ਰਿਹਾ, ਇਹ ਆਪ ਜੀ ਨੂੰ ਪਤਾ, ਸੰਸਾਰ ਨੂੰ ਅਜੇ ਨਹੀਂ ਪਤਾ। ਇਹ 994 ਜੁਗ ਚੌਕੜੀ ਤੋਂ ਬਾਅਦ ਪਹਿਲੀ ਵਾਰੀ ਮਾਤ ਲੋਕ ਤੇ ਹੋਈ ਹੈ, ਕਿਉਂਕਿ ਅਕਾਲ ਪੁਰਖ ਦੇ ਸਿੱਧੇ ਸਿੱਧੇ ਦਰਸ਼ਨ ਅਜੇ ਤੱਕ ਕਿਸੇ ਨੂੰ ਨਹੀਂ ਹੋਏ। ਇਸੇ ਕਰਕੇ ਉਹਦੇ ਬਾਰੇ ਕਿਹਾ ਗਿਆ ਉਹ ਨਿਰਆਕਾਰ ਹੈ, ਉਹ ਬਿਨਾਂ ਰੰਗ ਰੂਪ ਤੋਂ ਹੈ। ਪਰ ਜਿਨ੍ਹਾਂ ਨੂੰ ਦਰਸ਼ਨ ਹੋਏ, ਉਹਨਾਂ ਨੇ ਦੱਸ ਵੀ ਦਿੱਤਾ ਕਿ ਉਹਦਾ ਕੋਈ ਨਾ ਕੋਈ ਅਕਸ ਹੈ ਜੋ ਸਾਨੂੰ ਨਜ਼ਰ ਆਉਂਦਾ ਹੈ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ ਕਿ ਉਹ Nehklank ਹੋ ਕੇ ਆਏਗਾ। Nehklank ਵੱਜੀ ਡੰਕ ਚੜੂ ਦਲ ਰਵਿੰਦ ਜੀ, ਉਹ Nehklank ਹੋ ਕੇ ਆਏਗਾ। ਸੋ Nehklank ਜਦੋਂ ਆਇਆ, ਗੁਰਮੁਖਾਂ ਆਤਮ ਲੱਗੀ ਔੜ। ਆਪ ਜੀ ਦੇ ਵਿੱਚ ਬਹੁਤ ਸਾਰੇ ਜ਼ਿਮੀਂਦਾਰ ਭਰਾ ਬੈਠੇ ਹੋਣੇ ਆ। ਔੜ ਕਦੋਂ ਹੁੰਦੀ ਆ? ਜਦੋਂ ਬਰਸਾਤ ਨਹੀਂ ਪੈਂਦੀ। ਇੱਥੇ ਬਰਸਾਤ ਕਿਹੜੀ ਆ? ਅੰਮ੍ਰਿਤ ਦੀ, ਅਕਾਲ ਪੁਰਖ ਦੇ ਅੰਮ੍ਰਿਤ ਦੀ ਬਰਸਾਤ। ਉਹ ਨਹੀਂ ਹੋਈ ਤੇ ਗੁਰਮੁਖਾਂ ਨੂੰ ਔੜ ਲੱਗੀ ਰਹੀ। ਗੁਰਮੁਖਾਂ ਆਤਮ ਲੱਗੀ ਔੜ। ਪਰ ਹੋਇਆ ਕੀ ਜੇ ਔੜ ਲੱਗੀ ਹੋਈ ਸੀ? ਪ੍ਰਭ ਸਾਚੇ ਆਪ ਬੁਝਾਈ ਆ। ਪਰਮਾਤਮਾ ਆਇਆ, ਉਸ ਔੜ ਨੂੰ ਜਿਹੜਾ ਸੋਕਾ ਪਿਆ ਹੋਇਆ ਸੀ, ਉਸ ਔੜ ਨੂੰ ਉਹਨੇ ਆਪਣੇ ਅੰਮ੍ਰਿਤ ਦੇ ਨਾਲ ਸਿੰਜ ਲਿਆ। ਕਿੱਥੇ ਹੋਈ ਇਹ ਗੱਲ? ਹੁਣ ਅੱਜ ਤੱਕ ਇਹ ਕਿਹਾ ਗਿਆ ਕਿ ਪਰਮਾਤਮਾ ਜਿਹੜਾ ਉਹ ਸੱਚਖੰਡ ਦੇ ਵਿੱਚ ਬਿਰਾਜਮਾਨ ਆ, ਉੱਥੋਂ ਹੀ ਸਾਰੀ ਉਹ ਲੀਲਾ ਨੂੰ ਕਰਦਾ ਹੈ। ਹੁਣ ਕੀ ਹੋਇਆ? ਲੋਕ ਮਾਤ ਆਇਆ ਦੌੜ, ਉਹ Nehklank ਜਿਸ ਬਾਰੇ ਕਿਹਾ ਦਸ਼ਮੇਸ਼ ਪਿਤਾ ਨੇ, Nehklank ਵਜੀ ਡੰਕ ਚੜੂ ਦਲ ਰਵਿੰਦ ਜੀ। ਲੋਕ ਮਾਤ ਆਇਆ ਦੌੜ, Nehklank ਜਾਮਾ ਪਾਈ। ਉਹ ਲੋਕਮਾਤ ਆ ਗਿਆ, ਜਾਮਾ ਕਿਹੜਾ ਪਾਇਆ? Nehklank ਦਾ। ਪੰਡਤ ਲੱਭਦੇ ਫਿਰਦੇ ਪੂਤ ਸਪੂਤਾ ਬ੍ਰਾਹਮਣ ਗੌੜ। ਬ੍ਰਾਹਮਣ ਗੌੜ ਨੇ ਆਉਣਾ, ਇਹ ਲੱਭਦੇ ਫਿਰਦੇ ਨੇ। ਉੱਚੇ ਟਿੱਲੇ ਫੋਲ ਫਲਾਈ ਆ, ਲੱਭਦੇ ਨੇ ਕਿ ਉਹ ਕਿੱਥੇ ਆਵੇ ਤੇ ਅਸੀਂ ਉਹਦੇ ਦਰਸ਼ਨ ਕਰੀਏ। ਕਿਹਦੇ? ਬ੍ਰਾਹਮਣ ਗੌੜ ਦੇ। ਉਹ Nehklank ਬਣ ਕੇ ਜਾਮਾ ਧਾਰ ਕੇ ਆ ਗਿਆ। ਕਿੱਥੇ ਆ ਗਿਆ? ਮਾਤ ਲੋਕ ਤੇ। ਗੁਰ ਗੋਬਿੰਦਾ ਵੇਖੇ ਮਿੱਠੇ ਕੌੜ।
ਸੰਭਲ ਨਗਰੀ ਡੇਰਾ ਲਾਈ ਆ, ਸੰਭਲ ਨਗਰੀ ਡੇਰਾ ਲਾਈ। ਹੁਣ ਸੰਭਲ ਵਾਸਤੇ ਤੁਸੀਂ ਸਾਰੇ ਪੜ੍ਹੇ ਲਿਖੇ ਮੇਰੇ ਭੈਣ ਭਰਾ ਬੈਠੇ ਹੋ, ਸੰਭਲ ਦੀਆਂ ਗੱਲਾਂ ਇੰਨੀਆਂ YouTube ਤੇ, Facebook ਤੇ, Instagram ਤੇ ਇੰਨੀਆਂ ਚੱਲਦੀਆਂ ਨੇ, ਤੁਸੀਂ ਦੇਖ ਦੇਖ ਕੇ ਅੱਕ ਜਾਓਗੇ, ਪਰ ਅਸਲ ਸੰਭਲ ਦਾ ਕਿਸੇ ਨੂੰ ਵੀ ਨਹੀਂ। ਉਹਦਾ ਵਿਸਥਾਰ ਸੰਭਲ ਨਿਵਾਸੀ ਨੇ ਆਪ ਆ ਕੇ ਦੱਸਿਆ ਕਿ ਮੈਂ ਸੰਭਲ ਆਪ ਤਿਆਰ ਕੀਤਾ ਔਰ ਮੈਂ ਇਹਦੇ ਵਿੱਚ ਆ ਕੇ ਆਪਣੀ ਖੇਡ ਕਰ ਰਿਹਾ, Nehklank ਜਾਮਾ ਧਾਰ ਕੇ। ਗੁਰ ਗੋਬਿੰਦਾ ਵੇਖੇ ਮਿੱਠੇ ਕੌੜ, ਸੰਭਲ ਨਗਰੀ ਡੇਰਾ ਲਾਈਆ, ਪੰਥੀ ਗ੍ਰੰਥੀ ਰਹੇ ਦੌੜ। ਕਿਆਸਰਾਈਆਂ ਲਾ ਰਹੇ ਨੇ, ਲੱਭ ਰਹੇ ਨੇ, ਦੱਸ ਵੀ ਰਹੇ ਨੇ ਕਿ ਉਹਨੇ ਆਉਣਾ, ਭੇਵ ਕੋਇ ਨਾ ਪਾਈਆ। ਉਹਦੇ ਬਾਰੇ ਜਾਣ ਵੀ ਕੋਈ ਨਹੀਂ ਸਕਦਾ। ਲੱਭਦੇ ਸਾਰੇ ਨੇ, ਕਿਆਸਰਾਈਆਂ ਸਾਰੇ ਲਾਉਂਦੇ ਨੇ, ਕਲਕੀ ਅਵਤਾਰ ਨੇ ਆਉਣਾ, Nehklank ਨੇ ਆਉਣਾ, ਪਰ ਉਹਦਾ ਭੇਦ ਕੋਈ ਪਾ ਨਹੀਂ ਸਕਦਾ। ਪਾਊ ਉਹ ਜਿਹਦੇ ਉੱਤੇ ਉਹ ਮਿਹਰ ਕਰੂਗਾ। ਫਿਰ ਹੁਣ ਉਸ Nehklank ਦੀ ਪਹਿਚਾਣ ਦੱਸੀ ਹੈ ਅਕਾਲ ਪੁਰਖ ਨੇ, ਤੁਹਾਡੇ ਪਿਤਾ ਪਰਮੇਸ਼ਵਰ ਨੇ, ਤਾਂ ਕਿ ਮੇਰੇ ਬੱਚੇ ਕਿਤੇ ਭੁਲੇਖੇ ਵਿੱਚ ਨਾ ਰਹਿ ਜਾਣ। ਕੀ ਪਹਿਚਾਣ? Nehklank ਵੱਡ ਰਾਜਨ ਰਾਜਾਨ, ਸਾਰਿਆਂ ਤੋਂ ਵੱਡਾ ਰਾਜਾ। ਇਸੇ ਕਰਕੇ ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਮਹਾਰਾਜ ਕੌਣ? ਸਾਰਿਆਂ ਤੋਂ ਵੱਡਾ ਰਾਜਾ। Nehklank ਵੱਡ ਰਾਜਨ ਰਾਜ, ਪਾਰ ਬ੍ਰਹਮ ਅਖਵਾਏਂਦਾ। ਉਹ ਰਾਜਨ ਰਾਜ Nehklank ਜਿਹੜਾ, ਉਹ ਪਾਰ ਬ੍ਰਹਮ ਅਖਵਾਉਂਦਾ। ਪਹਿਚਾਣ ਦੇਖੋ Nehklank। ਫਿਰ ਇਹਨਾਂ ਲਾਈਨਾਂ ਨੂੰ ਸੁਣੋ। Nehklank ਵੱਡ ਰਾਜਨ ਰਾਜ, ਪਾਰ ਬ੍ਰਹਮ ਅਖਵਾਏਂਦਾ, ਜਿਸ ਦੇ ਸੀਸ ਸੋਹੇ ਇੱਕੋ ਤਾਜ। ਇਹ Nehklank ਦੀ ਪਹਿਚਾਣ ਦੱਸੀ ਹੈ ਤੁਹਾਡੇ ਪਿਤਾ ਪਰਮੇਸ਼ਵਰ ਨੇ। Nehklank ਵੱਡ ਰਾਜਨ ਰਾਜ, ਪਾਰ ਬ੍ਰਹਮ ਅਖਵਾਏਂਦਾ, ਜਿਸ ਦੇ ਸੀਸ ਸੋਹੇ ਇੱਕੋ ਤਾਜ, ਤਖਤ ਨਿਵਾਸੀ ਸਾਰੇ ਮੇਟ ਮਟਾਏਂਦਾ। ਔਰ ਜਦੋਂ ਉਸਨੇ ਆਪਣੇ ਸੀਸ ਦੇ ਉੱਤੇ ਤਾਜ ਲਾ ਲਿਆ, ਅੱਜ ਕਿਸੇ ਵੀ ਰਿਆਸਤ ਦਾ, ਕਿਸੇ ਵੀ ਕੰਟਰੀ ਦਾ, ਦਾਸ ਬੇਨਤੀ ਕਰਿਆ ਕਰਦਾ, ਕੋਈ ਇੱਕ ਵੀ ਇੱਕ ਮੁਖੀ ਵਾਲਾ ਵੀ ਕੋਈ ਰਾਜਾ ਦਿਖਾ ਦਿਓ, ਨਹੀਂ ਦਿਸੇਗਾ। ਕਿਉਂ ਨਹੀਂ ਦਿਸੇਗਾ? ਜਿਸ ਦੇ ਸੀਸ ਉੱਤੇ ਇੱਕੋ ਤਾਜ, ਤਖਤ ਨਿਵਾਸੀ ਸਾਰੇ ਮੇਟ ਮਟਾਏਂਦਾ, ਕਰਨੀ ਕਰਤਾ ਕਰੇ ਆਪਣਾ ਕਾਜ।
ਉਹਨੇ ਆਪਣਾ ਕਾਜ ਆਰੰਭ ਦਿੱਤਾ। ਕਿਸ ਨੇ? Nehklank ਨੇ, ਵੱਡ ਰਾਜਨ ਰਾਜ ਨੇ, ਜਿਹੜਾ ਆਪਣੇ ਆਪ ਨੂੰ ਪਾਰ ਬ੍ਰਹਮ ਅਖਵਾਉਂਦਾ ਹੈ, ਜਿਸ ਨੇ ਆਪਣੇ ਸੀਸ ਦੇ ਉੱਤੇ ਪੰਜਮੁਖੀ ਤਾਜ ਲਾ ਲਿਆ। ਕਰਨੀ ਕਰਤਾ ਕਰੇ ਆਪਣਾ ਕਾਜ, ਕੁਦਰਤ ਕਾਦਰ ਖੇਲ ਵਿਖਾਏਂਦਾ। ਕੀ ਖੇਲ ਦਿਖਾਉਂਦਾ? ਤਖਤ ਨਿਵਾਸੀਆਂ ਦੇ ਤਖਤ ਖਤਮ ਕਰ ਰਿਹਾ ਔਰ ਦੂਜੇ ਪਾਸੇ ਜਨ ਭਗਤਾਂ ਰੱਖੇ ਲਾਜ, ਜਨ ਭਗਤਾਂ ਰੱਖੇ ਲਾਜ, ਗੁਰਮੁਖਾਂ ਆਪਣੇ ਰੰਗ ਰੰਗਾਏਂਦਾ। ਇਹ ਉਹ ਮਿਹਰਬਾਨੀ ਕਰ ਰਿਹਾ। ਗੁਰਮੁਖਾਂ ਨੂੰ ਆਪਣੇ ਰੰਗ ਦੇ ਵਿੱਚ ਕਿਵੇਂ ਰੰਗਦਾ, ਆਪਣੀ ਰੰਗਤ ਉਹ ਕਿਵੇਂ ਚਾੜਦਾ। ਦੋ ਚਾਰ ਲਾਈਨਾਂ। ਗੁਰਮੁਖਾਂ ਓਹਲਾ ਆਪ ਮੁਕਾ ਲਿਆ, ਤਾਂ ਰੰਗ ਚੜ੍ਹਿਆ। ਆਪਣੇ ਵਿੱਚ ਤੇ ਗੁਰਮੁਖ ਦੇ ਵਿੱਚ ਕੋਈ ਓਹਲਾ ਨਹੀਂ ਰੱਖਿਆ। ਸਾਫ਼-ਸਾਫ਼ ਦੱਸ ਦਿੱਤਾ ਕਿ ਮੈਂ ਤੁਹਾਨੂੰ ਤੁਹਾਡਾ ਪਿਤਾ ਪਰਮੇਸ਼ਵਰ ਮਿਲਣ ਆਇਆ, ਮੈਂ ਭਗਵਾਨ ਮਿਲਣ ਆਇਆ, ਐ ਮੇਰੇ ਭਗਤੋ, ਐ ਮੇਰੇ ਬੱਚਿਓ। ਗੁਰਮੁਖਾਂ ਓਹਲਾ ਆਪ ਮੁਕਾ ਲਿਆ, ਨੈਣੀ ਦੇਵੇ ਦਰਸ ਮਹਾਨ। ਮਹਾਨ ਦਰਸ਼ਨ ਕਿਹਦੇ ਆ? ਪਰਮਾਤਮਾ ਦੇ। ਆਮ ਦਰਸ਼ਨ ਤੇ ਸਾਰਿਆਂ ਦੇ ਆ, ਮਹਾਨ ਦਰਸ਼ਨ ਕਿਹਦੇ? ਸਿਰਫ ਇੱਕੋ ਇੱਕ ਪਰਮਾਤਮਾ ਦੇ। ਗੁਰਮੁਖਾਂ ਓਹਲਾ ਆਪ ਮੁਕਾ ਲਿਆ, ਨੈਣੀ ਦੇਵੇ ਦਰਸ ਮਹਾਨ, ਸੀਸ ਤਾਜ ਆਪ ਲਗਾ ਲਿਆ। ਇਹ ਉਹਦਾ ਜਿਹੜਾ ਨੈਣੀ ਦਰਸ ਦੇ ਰਿਹਾ, ਜਿਹਨੇ ਗੁਰਮੁਖਾਂ ਦਾ ਤੇ ਆਪਣਾ ਓਹਲਾ ਖਤਮ ਕਰ ਲਿਆ, ਸਾਖਸ਼ਾਤ ਹੋਇਆ, ਸਾਹਮਣੇ ਹੋਇਆ, ਦਰਸ ਦਿੱਤਾ, ਉਹ ਆਪਣੀ ਪਹਿਚਾਨ ਕੀ ਦੱਸਦਾ? ਸੀਸ ਤਾਜ ਆਪ ਲਗਾ ਲਿਆ, ਸ਼ਾਹ ਪਾਤਸ਼ਾਹ ਰਾਜ ਰਾਜਾਨ। ਉਹ ਤੇ ਪਾਤਸ਼ਾਹਾਂ ਦਾ ਪਾਤਸ਼ਾਹ। ਸ਼ਾਹ ਪਾਤਸ਼ਾਹ ਕੌਣ ਹੁੰਦਾ? ਪਾਤਸ਼ਾਹਾਂ ਦਾ ਪਾਤਸ਼ਾਹ। ਸ਼ਾਹ ਪਾਤਸ਼ਾਹ ਰਾਜ ਰਾਜਾਨ, ਸਾਰੇ ਰਾਜਿਆਂ ਦਾ ਰਾਜਾ। ਤਾਂ ਹੀ ਆਖਿਆ ਨਾ, ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ। ਇਹ ਕਿਤੇ ਤੱਤ ਵਜੂਦ ਦੀ ਜੈ ਥੋੜ੍ਹਾ ਹੈ ਨਾ। ਸੋ ਪਰਮਾਤਮਾ, ਹੰਗ ਸਾਡੀ ਆਤਮਾ, ਮਹਾਰਾਜ ਸਾਰੇ ਬ੍ਰਹਿਮੰਡ ਦੇ ਉੱਤੇ ਰਾਜ ਕਰਨ ਵਾਲਾ ਰਾਜਾ ਅਕਾਲ ਪੁਰਖ, ਸ਼ੇਰ ਸਾਰਿਆਂ ਨੂੰ ਆਪਣੇ ਭੈ ਦੇ ਵਿੱਚ ਰੱਖਣ ਵਾਲਾ, ਸਿੰਘ ਸਭ ਤੋਂ ਸੂਰਬੀਰ ਤੇ ਸਭ ਤੋਂ ਤਾਕਤਵਰ, ਵਿਸ਼ਨੂੰ ਸਭ ਨੂੰ ਰੋਜ਼ੀ ਰੋਟੀ ਦੇਣ ਵਾਲਾ ਪਰਮਾਤਮਾ ਦਾ ਗੁਣ, ਭਗਵਾਨ ਹਮੇਸ਼ਾ ਰਹਿਣ ਵਾਲੀ ਤਾਕਤ, ਪਹਿਲਾਂ ਵੀ ਸੀ, ਅੱਜ ਵੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਰਹੇਗਾ।
ਉਹ ਕੌਣ ਆ? ਸ਼ਾਹ ਪਾਤਸ਼ਾਹ ਰਾਜ ਰਾਜਾਨ। ਨੌ ਖੰਡ ਏਕਾ ਡੰਕ ਵਜਾ ਲਿਆ। ਕਿਹਾ ਸੀ ਨਾ ਬਾਬੇ ਨਾਨਕ ਨੇ, ਆਵਣ 78 ਜਾਣ 97, ਹੋਰ ਵੀ ਉੱਠਸੀ ਮਰਦ ਕਾ ਚੇਲਾ। ਨੌ ਖੰਡ ਏਕਾ ਡੰਕ ਵਜਾ ਲਿਆ, ਡੰਕਾ ਵਜੇ ਮਹਾਨ, ਸੱਤਾਂ ਦੀਪਾਂ ਫੇਰਾ ਪਾ ਲਿਆ। ਕਿਸਨੇ ਪਾਇਆ? ਪੜ੍ਹਦੇ ਹੋ ਹਰਬਾਣੀਆਂ, ਅੱਜ ਫਲਾਨੇ ਦੀਪ ਦੇ ਉੱਤੇ, ਅੱਜ ਅਮਰੀਕਾ ਦੇ ਵਿੱਚ, ਅੱਜ ਕੈਨੇਡਾ ਦੇ ਵਿੱਚ, ਫਲਾਨੇ ਫਲਾਨੇ ਫਲਾਨੇ, ਪਤਾ ਨਹੀਂ ਕਿੱਥੇ ਕਿੱਥੇ ਸਾਰੇ ਲੇਖ ਪੂਰੇ ਕੀਤੇ। ਉਹਨਾਂ ਧਰਤੀਆਂ ਦੀ ਪੁਕਾਰ ਦੇ ਉੱਤੇ ਤੁਹਾਡਾ ਪਿਤਾ ਪਰਮੇਸ਼ਵਰ ਉੱਥੇ ਚਰਨ ਛੋਹ ਦੇਣ ਵਾਸਤੇ ਗਏ, ਲੇਖ ਪੂਰੇ ਕੀਤੇ। ਸੱਤਾਂ ਦੀਪਾਂ ਫੇਰਾ ਪਾ ਲਿਆ। ਜੇ ਇਹਨਾਂ ਹਰਬਾਣੀਆਂ ਨੂੰ ਪੜ੍ਹ ਕੇ, ਇਹਨਾਂ ਲਾਈਨਾਂ ਨੂੰ ਪੜ੍ਹ ਕੇ ਫਿਰ ਵੀ ਸਿੱਖ ਕਿਤੇ ਭੁਲੇਖੇ 'ਚ ਪੈ ਜਾਵੇ ਤੇ ਫਿਰ ਪਰਮਾਤਮਾ ਹੀ ਜਾਣਦਾ ਕੀ ਬਣੂਗਾ। ਨੌ ਖੰਡ ਏਕਾ ਡੰਕ ਵਜਾ ਲਿਆ, ਡੰਕਾ ਵਜੇ ਮਹਾਨ, ਸੱਤਾਂ ਦੀਪਾਂ ਫੇਰਾ ਪਾ ਲਿਆ, ਸ਼ਾਹ ਅਸਵਾਰਾ ਨੌਜਵਾਨ। ਕਿਉਂ ਆਖਿਆ ਨੌਜਵਾਨ? ਕਿਉਂਕਿ ਉਹ ਅਕਾਲ ਪੁਰਖ ਹੈ, ਉਹ ਕਦੇ ਵੀ ਬਿਰਧ ਜਵਾਨ, ਬਿਰਧ ਬੱਚਾ ਨਹੀਂ ਬਣਦਾ, ਹਮੇਸ਼ਾ ਜਵਾਨ ਰਹਿਣ ਵਾਲੀ ਤਾਕਤ ਹੈ ਅਕਾਲ ਪੁਰਖ। ਉਸਨੇ ਆਪਣਾ ਰੂਪ ਵਟਾਇਆ ਹੈ, Nehklank ਬਣਿਆ। ਪਹਿਚਾਣ ਕੀ ਦੱਸ ਦਿੱਤੀ, ਮੇਰੇ ਸੀਸ ਦੇ ਉੱਤੇ ਤਾਜ ਹੈ। ਹੁਣ ਸਾਡਾ ਇੱਕ ਪਹਿਲਾ ਅਸੂਲ ਹੈ, ਨਿਰਗੁਣ ਜੋਤ ਅਕਾਲ ਪੁਰਖ ਦਾ ਹੀ ਕੇਵਲ ਇਸ਼ਟ ਮੰਨਣਾ। ਨਿਰਗੁਣ ਜੋਤ ਅਕਾਲ ਪੁਰਖ ਦਾ ਹੀ ਕੇਵਲ ਇਸ਼ਟ ਮੰਨਣਾ। ਇਹਨੂੰ ਦਾਸ ਇੰਜ ਲਿਆ ਕਰਦਾ ਹੈ। ਸੰਸਾਰ ਇਹ ਕਹਿੰਦਾ ਕਿ ਅਕਾਲ ਪੁਰਖ ਇੱਕ ਜੋਤ ਹੈ। ਹਾਂ ਜੋਤ, ਪਰ ਉਹਦੇ ਨਾਲ ਮਹਾਰਾਜ ਜੀ ਨੇ ਅਕਾਲ ਪੁਰਖ ਵੀ ਲਾਇਆ। ਨਿਰਗੁਣ ਜੋਤ ਅਕਾਲ ਪੁਰਖ ਦਾ ਹੀ ਕੇਵਲ ਇਸ਼ਟ ਮੰਨਣਾ। ਕੀ ਗੱਲ ਇੰਜ ਨਹੀਂ ਸੀ ਲਿਖਿਆ ਜਾ ਸਕਦਾ ਜੇ ਇਕੱਲਾ ਜੋਤ ਨੂੰ ਮੰਨਣਾ ਹੈ? ਨਿਰਗੁਣ ਜੋਤ ਦਾ ਇਸ਼ਟ ਮੰਨਣਾ, ਨਿਰਗੁਣ ਜੋਤ ਦਾ ਕੇਵਲ ਇਸ਼ਟ ਮੰਨਣਾ, ਵਿੱਚ ਪੁਰਖ ਅਕਾਲ ਕਿਉਂ ਲਾਇਆ? ਜਦੋਂ ਇਸ ਤੇ ਵਿਚਾਰ ਕਰਦੇ ਹਾਂ ਤਾਂ ਉਹ ਕਿਤੇ ਨਾ ਕਿਤੇ ਉਸ ਚਮਕ ਦੇ ਵਿੱਚ ਇੱਕ ਅਕਸ ਹੈ ਜਿਹੜਾ ਆਪਣੇ ਆਪ ਨੂੰ ਅਕਾਲ ਪੁਰਖ ਕਹਿੰਦਾ। ਅਕਾਲ ਪੁਰਖ ਕੌਣ? ਉਹ ਪੁਰਖ ਜਿਹੜਾ ਕਾਲ ਦੇ ਵਿੱਚ ਨਹੀਂ ਆਉਂਦਾ, ਬਲਕਿ ਸਮਾਂ ਉਹਦੇ ਅੰਡਰ ਹੈ, ਉਹ ਸਮੇਂ ਦੇ ਅੰਡਰ ਨਹੀਂ ਹੈ। ਅਕਾਲ ਪੁਰਖ ਦੂਸਰੇ ਸ਼ਬਦਾਂ ਦੇ ਵਿੱਚ ਉਸ ਪੁਰਖ ਨੂੰ ਕਦੇ ਵੀ ਕਾਲ ਨਹੀਂ ਆਉਂਦਾ, ਉਹ ਮਰਨ ਜੰਮਣ ਦੇ ਵਿੱਚ ਨਹੀਂ ਆਉਂਦਾ।
ਜਿਹੜਾ ਪਿਤਾ ਪਰਮੇਸ਼ਵਰ ਤੁਹਾਨੂੰ 994 ਯੁੱਗ ਚੌਕੜੀ ਤੋਂ ਬਾਅਦ ਆਪਣਾ ਸਾਕਾਰ ਰੂਪ ਲੈ ਕੇ ਤੁਹਾਨੂੰ ਦਰਸ਼ਨ ਦੇਣ ਵਾਸਤੇ ਇਸ ਮਾਤ ਲੋਕ ਦੇ ਉੱਤੇ ਦੌੜ ਕੇ ਆ ਗਿਆ, ਇਹ ਉਹਦੀ ਗੱਲ। ਸੋ ਸਾਡੇ ਮਾਣ ਤੇ ਸਤਿਕਾਰਯੋਗ ਵੀਰ ਜੀ ਪਹੁੰਚ ਚੁੱਕੇ ਨੇ।